ਧਨਾਸਰੀ ਮਹੱਲਾ ਪੰਜਵਾ। ਜਹ ਜਹ ਪੇਖੋ ਤਹ ਹਜੂਰ,
ਜਿੱਥੇ ਜਿੱਥੇ ਦੇਖਦੇ ਹਾਂ ਅਸੀਂ ਤਾਂ ਉੱਥੇ ਹੀ ਮਹਾਰਾਜ ਸਾਹਿਬ ਹਜ਼ੂਰ ਸਾਹਮਣੇ ਹੈ, ਨੇੜੇ ਤੋਂ ਨੇੜੇ ਹੈ।
ਦੂਰ ਕਤਹੋ ਨਾ ਜਾਈ।
ਹੇ ਭਾਈ, ਉਹ ਪਰਮੇਸ਼ਰ ਕਿਤੇ ਦੂਰ ਨਹੀਂ ਜਾਂਦਾ। ਸਾਰੇ ਵਿਆਪਕ ਹੋਣੇ ਕਰਕੇ ਆਕਾਸ਼ ਜਿਵੇਂ ਜਿਸ ਦੇਸ਼ ਮੁਲਕ ਜਾਈਏ ਸਾਰਿਆਂ ਥਾਵਾਂ 'ਚ ਆਕਾਸ਼ ਰਹਿੰਦਾ ਹੈ, ਪਰ ਆਕਾਸ਼ ਜੜ ਹੈ, ਉਹ ਬ੍ਰਹਮ ਚੇਤਨ ਹੈ, ਸਦਾ ਅੰਗ ਸੰਗ ਹੈ, ਸਹਾਇਤਾ ਕਰਨ ਵਾਲਾ, ਦੂਰ ਨਹੀਂ ਕਿਤੇ ਜਾਂਦਾ।
ਰਵ ਰਹਿਆ ਸਰਵਤਰ ਮੈਂ,
ਸਾਰਿਆਂ ਦੇ ਅੰਦਰ ਮੈਂ ਰੂਪ ਹੋ ਕੇ, ਸਰਵ ਰੂਪ ਹੋ ਕੇ ਸਾਰਿਆਂ 'ਚ ਰਮ ਰਿਹਾ ਹੈ, ਵਿਆਪਕ ਹੋ ਰਿਹਾ ਹੈ।
ਮਨ ਸਦਾ ਧਿਆਈ।
ਉਸ ਦੀ ਸਖਿਆਤਾ ਤਾਂ ਹੋਵੇਗੀ, ਮਨ ਕਰਕੇ ਸਦਾ ਧਿਆਉਂਦੇ ਰਹੀਏ। ਹੇ ਮਨਾ, ਸਦਾ ਧਿਆਉਣਾ ਕਰ ਜੇ ਸਖਿਆਤਾ ਚਾਹੁੰਦਾ ਆਨੰਦ ਦੀ।
ਈਤ ਊਤ ਨਹੀਂ ਵਿਛੜੈ,
ਉਹ ਈਤ ਇਸ ਲੋਕ 'ਚ ਵੀ ਨਹੀਂ ਵਿਛੜਦਾ, ਊਤ ਪਰਲੋਕ 'ਚ ਵੀ ਨਾਲ ਅੰਗ ਸੰਗ ਰਹਿੰਦਾ ਹੈ। ਈਤ ਜਿਹੜੇ ਚਤਰ ਹੈ ਉਹਨਾਂ ਨੂੰ ਵਿਸ ਵਿਸਰਦਾ ਨਹੀਂ, ਊਤ ਜਿਹੜੇ ਮੂਰਖ ਆ ਉਹਨਾਂ ਨੂੰ ਨਹੀਂ ਵਿਸ- ਵਿਸਰਦਾ। ਹਰ ਵਕਤ ਈਤ ਊਤ ਇੱਥੇ ਉੱਥੇ ਕਦੇ ਵਿਛੜਦਾ ਨਹੀਂ ਹੈ।
ਸੋ ਸੰਗੀ ਗਨੀਐ।
ਉਸ ਵਾਹਿਗੁਰੂ ਨੂੰ ਸੰਗੀ ਆਪਦਾ ਸਮਝਣਾ ਚਾਹੀਦਾ ਹੈ ਲੋਕ ਪਰਲੋਕ ਦਾ।
ਬਿਨਸ ਜਾਏ ਜੋ ਨਿਮਖ ਮਹਿ,
ਜਿਹੜਾ ਪਦਾਰਥ ਇੱਕ ਨਿਉਖ ਅੱਖ ਦੇ ਖੋਲਣ ਮੀਚਣ ਵਿੱਚ ਬਿਸ ਬਿਨਸ ਜਾਣਾ, ਨਾਸ ਹੋ ਜਾਣਾ ਹੈ,
ਸੋ ਅਲਪ ਸੁਖ ਭਣੀਐ।
ਉਹ ਜਿਹਦੀ ਸਪਰਸ਼ ਮਾਤਰੀ ਆਜੂ ਹੈ, ਉਹ ਤੁੱਛ ਸੁੱਖ ਹੈ ਸਮਝੋ, ਉਹ ਵਿਸ਼ੇ ਸੁੱਖ 'ਚ ਨਹੀਂ ਫਸਣਾ ਚਾਹੀਦਾ।
ਰਹਾਉ। ਪ੍ਰਤਪਾਲੈ ਅਪਿਆਉ ਦੇ,
ਮੇਰਾ ਵਾਹਿਗੁਰੂ ਐਸਾ ਦਿਆਲੂ ਹੈ, ਸਾਰਿਆਂ ਦੇ ਤਾਈਂ ਮਾਤਾ ਦੇ ਗਰਭ 'ਚ ਵੀ ਪਾਲਦਾ ਹੈ, ਇੱਥੇ ਵੀ ਅੰਮ੍ਰਿਤ ਰੂਪ ਭੋਜਨ ਬਖਸ਼ਦਾ ਹੈ ਲੋਕ ਵਿੱਚ।
ਕਛ ਊਨ ਨਾ ਹੋਈ।
ਕਿਸੇ ਪ੍ਰਕਾਰ ਦੀ ਉਹਦੇ ਪ੍ਰਬੰਧ ਚ ਊਣਤਾ ਹੀ ਨਹੀਂ ਹੁੰਦੀ, ਸਭ ਤਰ੍ਹਾਂ ਕਰਕੇ ਕਮੀ ਨਹੀਂ ਹੈ, ਸਭ ਤਰ੍ਹਾਂ ਕਰਕੇ ਲਬਾਲਬ ਭਰੇ ਹੋਏ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ, ਇੱਕ ਵਾਰੀ ਦੀ ਗੱਲ ਹੈ, ਕਹਿੰਦੇ ਮੂਸੇ ਪੈਗੰਬਰ ਨੇ ਖੁਦਾ ਦੇ ਅੱਗੇ ਦੁਆ ਕੀਤੀ, ਹੇ ਖੁਦਾ, ਤੂੰ ਕਿਹੜੇ ਕੰਮ 'ਚ ਰੁੱਝਾ ਰਹਿੰਦਾ, ਰੋਜੀ ਸਾਰਿਆਂ ਨੂੰ ਦਿੰਦਾ, ਕਦੇ ਮੈਨੂੰ ਵੀ ਆਗਿਆ ਦੇ ਰੋਜੀ ਦੇਣ ਦੀ। ਤੇ ਮਹਾਰਾਜ ਸਾਹਿਬ ਨੇ ਕਿਹਾ, ਚੰਗਾ ਮੂਸਿਆ, ਤੂੰ ਇਸ ਆਪਦੇ ਇਲਾਕੇ ਦੇ ਅੱਜ ਇਸ ਪਿੰਡ ਦੇ ਸਾਰਾ ਪ੍ਰਬੰਧ ਤੈਨੂੰ ਦਿੱਤਾ, ਤੂੰ ਸਾਰਿਆਂ ਨੂੰ ਰੋਜੀ ਦੇ। ਮੂਸਾ ਨੂੰ ਪੁੱਛਿਆ, ਰੋਜੀ ਦੇ ਚੁੱਕਾ? ਕਹਿੰਦੇ ਹਾਂ ਮਹਾਰਾਜ, ਦੇਤੀ ਰੋਜੀ। ਪੁੱਛਿਆ ਕਿਹਨੂੰ ਨਹੀਂ ਰੋਜੀ ਦਿੱਤੀ? ਕਹਿੰਦਾ ਜੀ ਇੱਕ ਤਾਂ ਕਬਰ ਪੱਟ ਕੇ ਮੁਰਦੇ ਦੀ ਬੇਅਦਬੀ ਕਰਦਾ ਸੀ, ਵਿਭਚਾਰ ਕਰਦਾ ਸੀ, ਉਹਨੂੰ ਰੋਜੀ ਨਹੀਂ ਦਿੱਤੀ। ਅਤੇ ਇੱਕ ਸੂਰ ਜਿਹੜੇ ਹਨ ਪੈਗੰਬਰ ਦਾ ਪੱਟ ਪਾੜਦਾ ਸੀ, ਇਸ ਕਰਕੇ ਮਹਾਰਾਜ ਇਹਨੂੰ ਬਦਾਂ ਨੂੰ ਕੀ ਰੋਜੀ ਦੇਣੀ ਹੈ? ਮਹਾਰਾਜ ਕਹਿੰਦੇ ਇਹ ਗੱਲ ਨਹੀਂ ਭਾਈ, ਹਿਸਾਬ ਕਿਤਾਬ ਜਿਹੜਾ ਵੱਖਰਾ ਹੈ ਤੇ ਜਿਹੜੀ ਰੋਜੀ ਹੈ ਇਹਦੇ 'ਚ ਮੈਂ ਫਰਕ ਨਹੀਂ ਪਾਉਂਦਾ ਕਿਸੇ ਦੇ ਦੋਸ਼ ਵੇਖ ਕੇ। ਅਕਿਰਤ ਘਣਾ ਨੂੰ ਪਾਲਦਾ ਪ੍ਰਭੂ ਨਾਨਕ ਸਦ ਬਖਸ਼ਿੰਦ।
ਉਹ ਅਕਿਰਤ ਘਣਾਂ ਦੀ ਪਾਲਣਾ ਕਰਦਾ, ਸਦਾ ਬਖਸ਼ਿੰਦ ਹੈ। ਇਸ ਪ੍ਰਕਾਰ ਕਿਸੇ ਪ੍ਰਕਾਰ ਉਹਦੇ ਪ੍ਰਬੰਧ 'ਚ ਊਣਤਾ ਹੀ ਨਹੀਂ ਹੁੰਦੀ। ਫਿਰ ਮੂਸਾ ਕਹਿੰਦਾ, ਤੁਸੀਂ ਮਹਾਰਾਜ ਕਿਤੇ ਸਾਰਿਆਂ ਰੋਜੀ ਦੇ ਦਿੰਦੇ ਹੋ? ਕਹਿੰਦੇ ਹਾਂ ਭਾਈ, ਇਸ ਤਾਂ ਦਿੱਤੀ ਹੈ, ਪਹਿਲੋਂ ਤੇ ਰਿਜ਼ਕ ਸੰਬਾਹਾ, ਪਿੱਛੋਂ ਦੇ ਤਾਂ ਜੰਤੋ ਪਾਹਾ। ਰੋਜੀ ਪਹਿਲਾਂ ਦਿੱਤੀ ਹੈ ਤੇ ਜੀ ਮਗਰੋਂ ਪੈਦਾ ਕੀਤੇ ਹੈ। ਕਹਿੰਦੇ ਜੀ ਮੈਨੂੰ ਵੇਖ ਲੈਣ ਦਿਓ। ਇਹ ਆਪਦੀ ਟੋਪੀ ਵਿੱਚ ਇੱਕ ਡੱਬੀ ਰੱਖੀ ਬੈਠਾ ਸੀ, ਡੱਬੀ ਵਿੱਚ ਇੱਕ ਕੀੜਾ ਪਾਇਆ ਹੋਇਆ ਸੀ। ਜਦੋਂ ਇਸ ਡੱਬੀ ਕੱਢੀ ਟੋਪੀ ਵਿੱਚੋਂ ਤੇ ਵਿੱਚੋਂ ਕੀੜਾ ਕੱਢਿਆ ਤੇ ਉਹਦੇ ਮੂੰਹ 'ਚ ਵੀ ਚੌਲ ਲਿਆ। ਵੇਖ ਕੇ ਖੁਦਾ ਦੇ ਅੱਗੇ ਨਮਾਜ਼ ਪੜ੍ਹੀ ਇਸ ਨੂੰ ਮੂਸੇ ਨੇ, ਪਹਿਲੀ ਨਮਾਜ਼ ਜਿੱਥੋਂ ਚੱਲੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਉਸ ਪ੍ਰਬੰਧ ਵਿੱਚ ਵਾਹਿਗੁਰੂ ਦੇ ਕਿਸੇ ਪ੍ਰਕਾਰ ਦੀ ਊਣਤਾ ਹੀ ਨਹੀਂ ਹੁੰਦੀ, ਸਦਾ ਲਬਾਲਬ ਪੂਰਨ ਹੈ।
ਸਾਸ ਸਾਸ ਸੰਮਾਲਤਾ।
ਉਹ ਸਾਰਿਆਂ ਦੀ ਸਾਹ ਸਾਹ ਪਰਮੇਸ਼ਰ ਸੰਭਾਲ ਕਰਦਾ ਹੈ।
ਮੇਰਾ ਪ੍ਰਭ ਸੋਈ।
ਉਹ ਮੇਰਾ ਸਮਰੱਥ ਹੈ, ਰੱਖਿਆ ਕਰਨ ਵਾਲਾ ਵਾਹਿਗੁਰੂ ਰਾਖਾ ਹੈ।
ਅਛਲ ਅਛੇਦ ਅਪਾਰ ਪ੍ਰਭ।
ਉਹ ਜਿਸ ਪ੍ਰਕਾਰ ਸਾਧ ਸੰਗਤ ਜੀ ਬਾਵਨ ਨੇ ਬਲ ਨੂੰ ਛਲ ਲਿਆ ਸੀ, ਉਹ ਕਿਸੇ ਕਰਕੇ ਛਲਿਆ ਨਹੀਂ ਜਾਂਦਾ ਹੈ। ਅਛਲ
ਅਛੇਦ
ਅਛੇਦ ਕੱਟਿਆ ਨਹੀਂ ਜਾਂਦਾ। ਨਹੀਂ ਨਹੀਂ ਛਿਦੰਤੀ ਸ਼ਸਤਰਾਣੀ ਨਹੀਂ ਦੈਤੀ ਪਾਵਕਾ ਨੇਚਕਲੇ ਅੰਤ ਆਪੂ ਨੈਣ ਸੋਸਤੀ ਮਾਰਤਾ। ਜਿਹਨੂੰ ਪੌਣ ਨਹੀਂ ਉਡਾ ਸਕਦੀ, ਸ਼ਸਤਰ ਨਹੀਂ ਕੱਟ ਸਕਦਾ, ਅੱਗ ਨਹੀਂ ਸਾੜ ਸਕਦੀ, ਪਾਣੀ ਨਹੀਂ ਗਾਲ ਸਕਦਾ, ਇਹੋ ਜਿਹਾ ਸਰੂਪ ਹੈ। ਹਵਾ ਨਹੀਂ ਆਪ ਵਿੱਚ ਮੇਲ ਕਰਕੇ ਉਡਾ ਸਕਦੀ, ਇਹੋ ਜਿਹਾ ਸਰੂਪ ਅਛੇਦ, ਛੇਦਣ ਤੋਂ ਰਹਿਤ ਭੇਦ ਪ੍ਰਛੇਦ ਆਦਿ ਵੀ ਉਹਦੇ 'ਚ ਕੋਈ ਸਿੱਧ ਨਹੀਂ ਹੁੰਦਾ।
ਅਪਾਰ ਪ੍ਰਭ।
ਅਛਲ ਅਛੇਦ ਫੇਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ ਅਤੇ ਪ੍ਰਭੂ ਸਮਰੱਥ ਹੈ।
ਊਚਾ ਜਾ ਕਾ ਰੂਪ।
ਜਿਸ ਦਾ ਸਰੂਪ ਉੱਚਾ ਤਿੰਨਾਂ ਗੁਣਾਂ ਤੋਂ ਅਤੀਤ ਸਰੂਪ ਹੈ, ਸੋ ਉਸ ਦੇ ਅੰਦਰ ਰਾਜਸੀ ਤਾਮਸੀ ਸਾਤਵਿਕੀ ਸੁਭਾਵਾਂ ਤੋਂ ਉੱਚਾ ਉਹਦਾ ਸਰੂਪ ਹੈ।
ਜਪ ਜਪ ਕਰਹਿ ਆਨੰਦ ਜਨ।
ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਉਹਦਾ ਸਰੂਪ ਹੈ ਉੱਚਾ। ਹਾਂਜੀ,
ਜਪ ਜਪ ਕਰਹਿ ਆਨੰਦ ਜਨ।
ਅਚਰਜ ਗੱਲ ਇਹ ਹੈ ਕਿ ਲੋਕ ਖੋਜਦੇ ਉਹਦਾ ਅੰਤ ਨਹੀਂ ਪਾਇਆ ਜਾਂਦਾ। ਜਿਸ ਪ੍ਰਕਾਰ ਮਾਤਾ ਦੇ ਆਸਣ ਦੇ ਨਾਲ ਬੱਚੇ ਦੀ ਪਾਲਣਾ ਹੁੰਦੀ ਹੈ, ਐਂ ਜਿਹੜੇ ਭਗਤ ਜਨ ਮਹਾਰਾਜ ਦੇ ਜਾਪ ਨੂੰ ਜਪਦੇ ਹੈ, ਮਹਾਰਾਜ ਦਾ ਜਾਪ ਇੱਕ ਦੁੱਧ ਹੈ ਸਾਧ ਸੰਗਤ ਜੀ। ਗੁਰੂ ਮਹਾਰਾਜ ਸਾਹਿਬ ਦੇ ਉਪਦੇਸ਼ ਰੂਪੀ ਆਸਣ ਨੂੰ ਮੂੰਹ ਵਿੱਚ ਪਾ ਕੇ ਜਿਹੜੇ ਜਪਦੇ ਹੈ, ਉਹ ਆਨੰਦ ਸਰੂਪ ਦੁੱਧ ਨੂੰ ਪ੍ਰਾਪਤ ਕਰ ਲੈਂਦੇ ਆ ਜਨ।
ਅਚਰਜ ਆਨੂਪ।
ਇਹ ਬੜਾ ਹੀ ਅਚਰਜ ਹੈ, ਵੇਖ ਲਓ, ਉਪਮਾ ਤੋਂ ਰਹਿਤ ਹੈ, ਉਪਮਾ ਤੋਂ ਰਹਿਤ ਅਚਰਜ ਦਾ ਰੂਪ ਹੀ ਬਣ ਜਾਂਦੇ ਹਨ ਉਹ।
ਸਾ ਮਤ ਦੇਹੁ ਦਇਆਲ ਪ੍ਰਭ।
ਹੇ ਦਇਆ ਦੇ ਘਰ ਪ੍ਰਭੂ ਸਮਰੱਥ, ਸਾਨੂੰ ਉਹ ਮਤ ਬਖਸ਼ੋ
ਜਿਤ ਤੁਮਹਿ ਆਰਾਧਾ।
ਜਿਸ ਅਕਲ ਕਰਕੇ ਆਪ ਨੂੰ ਮਹਾਰਾਜ ਆਰਾਧਦੇ ਰਹੀਏ, ਉਹ ਅਕਲ ਨਾ ਦਿਓ ਜਿਸ 'ਚ ਤੂੰ ਭੁੱਲ ਜਾਵੇਂ ਸੱਚੇ ਪਾਤਸ਼ਾਹ। ਉਹ ਮਤ ਬਖਸ਼ੋ ਜਿਸ ਕਰਕੇ ਆਪ ਨੂੰ ਹਰ ਵਕਤ ਯਾਦ ਕਰਦੇ ਰਹੀਏ ਮਨ ਦੀ ਭਾਵਨਾ ਨਾਲ।
ਨਾਨਕ ਮੰਗੈ ਦਾਨ ਪ੍ਰਭ,
ਇੱਕ ਮਹਾਰਾਜ ਦਾਨ ਹੋਰ ਆਪਦੇ ਪਾਸੋਂ ਪ੍ਰਭੂ ਜੀ ਸਤਿਗੁਰੂ ਸਾਹਿਬ ਜੀ ਕਹਿੰਦੇ ਮੰਗਦੇ ਹਾਂ, ਜਿਨ੍ਹਾਂ ਨੇ ਮਹਾਰਾਜ ਹਰ ਵਕਤ ਤੈਨੂੰ ਅਰਾਧਨਾ ਕੀਤਾ ਹੈ ਤੇ ਇਹ ਜਿਨ੍ਹਾਂ ਨੂੰ ਮੱਤ ਦਿੱਤੀ ਹੋਈ ਹੈ, ਉਹਨਾਂ ਸ੍ਰੇਸ਼ਟ ਮਹਾਤਮਾ ਸਾਧਾਂ ਦੇ ਚਰਨਾਂ ਦੀ ਧੂੜ ਸਾਨੂੰ ਪ੍ਰਾਪਤ ਹੋਵੇ।
ਰੇਨ ਪਗ ਸਾਧਾ।
ਇਹ ਦਾਨ ਮੰਗ ਮੰਗਦੇ ਹੈ, ਕਿਉਂਕਿ ਸੰਗਤ 'ਚ ਜੋ ਸਰਧਾ ਹੋਵੇਗੀ ਉਹਦਾ ਨਾਮ 'ਚ ਲਿਵ ਲੱਗੇਗੀ, ਐਵੇਂ ਰਾਧਿਆ ਨਹੀਂ ਜਾਣਾ ਨਾਮ।